ਆਓ ਪੁੱਜਦੇ ਕਰ ਗਏ ਨਾਲ ਦੀ ਨਾਲ।
ਆਓ ਨਾਲ ਦੀ ਨਾਲ ਪੁੱਜਦੇ ਕਰ ਦਈਏ।
ਹੈਂਡ ਬਾਈ ਹੈਂਡ।
ਭਾਏ ਗੋਰਿਆ, ਰੜੇ ਵਾਲੀਆ ਗੋਰਾ, ਪਰ ਆਹ ਮੁੰਡੇ ਦੇ ਚਰਚੇ ਹੁੰਦੇ ਆ। ਲਓ ਇਧਰਲੇ ਪਾਸੇ 200 ਦਾ ਜੱਫਾ ਆਮਨੇ ਸੰਧੂ ਕਨੀਓ, 200 ਦਾ। ਭੱਜ ਜਾ, ਇਹ ਇੱਥੇ ਰੱਖ, ਏ ਹੇ ਹੇ ਹੇ।
ਤਾੜੀ, ਤਾੜੀ, ਤਾੜੀ।
ਉਹ ਤਾਂ ਜਿਹੜੇ ਜਿਹੜੇ ਕਬੱਡੀ ਨੂੰ ਦਿਲੋਂ ਪਿਆਰ ਕਰਦੇ ਆ, ਇੱਕ ਵਾਰੀ ਤਾੜੀ ਉਹ ਮਾਰੋ ਯਾਰ ਜ਼ੋਰਦਾਰ। ਇਹ ਪੰਜਾਬੀਆਂ ਦੀ ਮਹਿਬੂਬ ਖੇਡ ਕਬੱਡੀ ਹੈ। ਆਓ ਵੇਖ ਵੀ ਕਦੇ ਹੁੰਦੀ ਸੀ ਕੱਖਾਂ ਸਮਾਨ ਭਾਵੇਂ, ਅੱਜ ਸ਼ੱਕ ਨਹੀਂ ਇਹ ਮਹਾਨ ਬਣ ਗਈ। ਦਿਆਲਪੁਰੀਆ, ਕਬੱਡੀ ਦਾ ਮੁੱਲ ਪੈ ਗਿਆ ਹੈ।
ਇਹ ਕੋਲੇ ਤੋਂ ਸੋਨੇ ਦੀ ਖਾਨ ਬਣ ਗਈ। ਹੇ 100 ਲੱਗਿਆ, 100 ਲੱਗਿਆ, ਵਰਿੰਦਰ ਗਿੱਲ ਮਾਣ ਕਰਦਾ, 100 ਲੱਗਿਆ, 100 ਲੱਗਿਆ। ਦਰਸ਼ਕ ਵੀਰੋ, ਤਾੜੀ ਜ਼ੋਰਦਾਰ।
ਉਹ ਦਰਸ਼ਕ ਵੀਰਿਓ, ਲੋਕਾਂ ਨੇ ਬਸ ਸੰਘੇ ਦਾ ਚਹੇਤਾ ਥੋੜੇ ਦਿਨ ਪਹਿਲਾਂ ਹਰਤੇਜ ਸਮਰਾ ਕਹਿੰਦਾ, ਜਿਹੜਾ ਇਹਨੂੰ ਫੜੂ 100 ਨਗਦੋ ਨਗਦ ਹੈ। ਆਹ ਮੁੰਡੇ ਦੇ ਥੋੜੇ ਦਿਨ ਪਹਿਲਾਂ ਸੱਟ ਵੱਜੀ ਤੇ ਪ੍ਰਮਾਤਮਾ ਨੇ ਮਿਹਰ ਕੀਤੀ, ਫਿਰ ਖੇਡਣ ਲੱਗ ਗਿਆ। ਪਰ ਇਹ ਸੱਟਾਂ ਫੇਟਾਂ ਦੀ ਗੇਮ। ਫੇਰ ਵਾਲੀਆ ਫੇਰ ਗਿਆ, ਫੇਰ ਵਾਲੀਆ ਫੇਰ ਗਿਆ, ਫੇਰ ਗਿਆ। ਕਬੱਡੀ, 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 ਕਬੱਡੀ। ਹਾਏ ਓ ਮੇਰਾ ਰੱਬਾ, ਕੋਈ ਚੱਕ ਕੇ ਲੈਣ ਹੀ ਅੱਗੇ ਕਰ ਦਿਓ।
ਓਏ ਢੇਰੀਆਂ
ਕਰੇ ਦੇਤੀ ਜਮਨੀ ਮੁੱਢੀ। ਲਓ ਪੈ ਗਈ ਰੇਡ, ਕਰ ਲਓ ਜੇਕਰ।
ਲਓ ਸਾਹਮਣੇ ਕਬੱਡੀ ਪੈ ਚੁੱਕੀ ਆ ਖੇਡ ਦੇ ਗਰਾਊਂਡ ਦੇ ਅੰਦਰ। ਆਓ ਸਾਹਮਣੇ ਬੇਰ ਵਾਲੀਆ, ਹੁਣ ਸਵਾਦ, ਹੁਣ ਸਵਾਦ, ਹੁਣ ਪੜਾਕੇ, ਹੁਣ ਪੜਾਕੇ, ਹੁਣ ਪੜਾਕੇ। ਹੇ ਕਬੱਡੀ, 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 ਕਬੱਡੀ। ਹੇ ਕਬੱਡੀ, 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 ਕਬੱਡੀ। ਟੱਕਰ, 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 ਟੱਕਰ। ਆਓ ਸਾਰੇ ਰਾਹ
ਬੰਦ ਹੀ ਕਰਤੇ ਸਾਰੇ ਰਾਹ।
ਬੰਦ ਹੀ ਕਰਤੇ। ਉੱਪਰ ਫੇਰ ਤਿਆਰ, ਮਾਈਕ ਤੇ ਵੀਰ ਨੇ ਜ਼ਿਕਰ ਕਰਨਾ।
ਲਾਓ ਬਲੈਰੋ, ਬਲੈਰੋ, ਬਲੈਰੋ ਕਹਿੰਦੇ ਇਹਦਾ ਹਰੀਪੁਰਾ ਪਿੰਡ ਪੈ ਜਾਂਦਾ ਮੇਰੇ ਮਿੱਤਰੋ। ਹਰੀਪੁਰੇ ਵਾਲਾ ਬਲੈਰੋ ਖੜਾ ਹੈ ਪਿਕਿਆ। ਦੇਖ ਇਧਰਲੇ ਪਾਸੇ, ਆਓ ਵੇਖ ਪਟਾਕੇ ਪੈਂਦੇ, ਕਾਕੇ ਖਿੰਦੇ। ਲੈ ਬੇਰ ਵਾਲੀ ਵਾਲਿਆ ਹੋ ਤਕੜਾ, ਲੋਕਾਂ ਨੇ ਕਹਿਣਾ ਫਲੀ ਨਹੀਂ ਪੰਨੀ। ਉਹ ਬੱਲੇ ਬੱਲੇ, ਇਹ 3 ਅਰਬੀ ਦੇ ਮੇਲੇ ਤੋਂ LED ਜਿੱਤੀ ਐ। ਇਹਨੂੰ ਬੇਰ ਵਾਲੀਆ ਸੁਖਮਨ ਕਹਿੰਦੇ ਆ।
ਆਓ ਸੁਖਮਨ।